ਬਾਬਾ ਬਕਾਲਾ ਅੰਮ੍ਰਿਤਸਰ ਦੇ ਨੇੜੇ ਇੱਕ ਪਵਿੱਤਰ ਧਰਤੀ, ਜਿੱਥੇ ਇੱਕ ਵਾਰ ਸੱਚਾ ਗੁਰੂ ਮਿਲਿਆ ਸੀ। ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਆਪਣੇ ਅੰਤ ਸਮੇਂ ਤੇ ਫਰਮਾਇਆ, ਗੁਰੂ ਬਕਾਲੇ ਵਿੱਚ ਹੈ, ਤਾਂ ਕਈ ਲੋਕਾਂ ਨੇ ਆਪਣੇ ਆਪ ਨੂੰ ਗੁਰੂ ਦੱਸਣਾ ਸ਼ੁਰੂ ਕਰ ਦਿੱਤਾ। ਇਸ ਸਮੇਂ Bhai Makhan Shah Lubhana, ਜੋ ਜਹਾਜ਼ ਰਾਹੀਂ ਸੌਦਾ ਕਰਦਾ ਸੀ, ਸਮੁੰਦਰ ਵਿੱਚ ਤੂਫਾਨ 'ਚ ਫਸ ਗਿਆ। ਉਸਨੇ ਅਰਦਾਸ ਕੀਤੀ, ਹੇ ਗੁਰੂ ਨਾਨਕ ਦੇਵ ਜੀ ਮਹਾਰਾਜ, ਜੇ ਮੇਰਾ ਜਹਾਜ਼ ਬਚਾ ਲਓ ਤਾਂ ਮੈਂ ਪੰਜ ਸੌ ਦਿਨਾਰ ਤੁਹਾਡੇ ਦਰ ਤੇ ਚੜ੍ਹਾਵਾਂਗਾ। ਗੁਰੂ ਦੀ ਕਿਰਪਾ ਨਾਲ ਜਹਾਜ਼ ਬਚ ਗਿਆ। ਭਾਈ ਮੱਖਣ ਸ਼ਾਹ ਬਾਬਾ ਬਕਾਲੇ ਪਹੁੰਚਿਆ, ਪਰ ਇੱਥੇ ਕਈ ਠੱਗ ਆਪਣੇ ਆਪ ਨੂੰ ਗੁਰੂ ਦੱਸ ਰਹੇ ਸਨ। ਉਸ ਨੇ ਹਰੇਕ ਨੂੰ ਦੋ ਦਿਨਾਰ ਦੇ ਦਿੱਤੇ, ਪਰ ਕੋਈ ਕੁਛ ਨਾ ਬੋਲਿਆ। ਪਰ ਜਦੋਂ ਉਹ ਸੱਚੇ ਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਦਰ ਤੇ ਪਹੁੰਚਿਆ, ਗੁਰੂ ਸਾਹਿਬ ਨੇ ਕਿਹਾ, ਭਾਈ ਮੱਖਣ ਸ਼ਾਹ, ਵਾਅਦਾ ਤਾਂ ਪੰਜ ਸੌ ਦਿਨਾਰ ਦਾ ਸੀ, ਹੁਣ ਸਿਰਫ ਦੋ ਕਿਉਂ? ਇਹ ਸੁਣ ਕੇ ਭਾਈ ਮੱਖਣ ਸ਼ਾਹ ਖੁਸ਼ੀ ਨਾਲ ਛੱਤ ਤੇ ਚੜ੍ਹ ਗਿਆ ਤੇ ਚੀਕਿਆ, Guru Laddo Re, Guru Laddo Re. ਇਸ ਤਰ੍ਹਾਂ ਸੰਸਾਰ ਨੂੰ ਸੱਚੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਹਿਚਾਣ ਹੋਈ। ਜੇ ਤੁਸੀਂ ਵੀ ਇਤਿਹਾਸ ਦੀਆਂ ਗੱਲਾਂ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।